ਜੋਗ ਮੈਂ
ਰਾਜ ਮੈਂ ਰਾਜਾ ਜੋਗ ਮੈਂ ਜੋਗੀ, ਰਾਜ ਮੈਂ ਰਾਜਾ ਜੋਗ ਮੈਂ ਜੋਗੀ।
ਰਾਜ ਮੈਂ ਰਾਜਾ ਰਾਜ ਮੈਂ ਜੋਗੀ, ਰਾਜ ਮੈਂ ਰਾਜਾ ਮੈਂ ਜੋਗ ਜੋਗੀ।
ਸਾਹਿਬ ਮੇਰਾ ਜੀ, ਰਾਜ ਮੇ ਰਾਜਾ ਜੋਗ ਮੈਂ ਜੋਗੀ। ਸਾਹਿਬ ਮੇਰਾ ਜੀ, ਰਾਜ ਮੇ ਰਾਜਾ ਜੋਗ ਮੈਂ ਜੋਗੀ।
ਸਾਹਿਬ ਮੇਰਾ ਜੀ, ਰਾਜ ਮੈਂ ਰਾਜਾ ਜੋਗ ਮੈਂ ਜੋਗੀ। ਸਾਹਿਬ ਮੇਰਾ ਜੀ, ਰਾਜ ਮੈਂ ਰਾਜਾ ਜੋਗ ਮੈਂ ਜੋਗੀ।
ਜੀ ਬੱਚੇ, ਉਹ ਸਿਰਫ ਇਸ ਧਰਤੀ ਦੇ ਰਾਜੇ ਨਹੀਂ ਹਨ, ਉਹ ਤਾਂ ਤਿੰਨ ਕਾਲ ਦੇ ਰਾਜੇ ਨੇ। ਰਾਜੇ ਨਹੀਂ ਹਨ, ਰਾਜੇ ਵੀ ਹੈ, ਜੋਗੀ ਵੀ ਹੈ। ਛੇਵੇਂ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਗੁਰੂ ਸਾਹਿਬਾਨ ਨੇ ਖਾਲਸੇ ਨੂੰ ਰਾਜਾ ਜੋਗੀ ਬਣਾਇਆ ਹੈ। ਗੁਰੂ ਹਰਰਾਏ ਸਾਹਿਬ ਜੀ ਨੂੰ ਵੀ ਗੁਰੂ ਮਹਾਰਾਜ ਨੇ ਹੁਕਮ ਕੀਤਾ ਸੀ ਕਿ ਤੁਸੀਂ ਕੁਝ ਕੁ ਘੋੜਸਵਾਰ ਆਪਣੇ ਨਾਲ ਰੱਖਣੇ ਹਨ, ਫੌਜ ਰੱਖਣੀ ਹੈ। ਤੇ ਗੁਰੂ ਮਹਾਰਾਜ ਕਹਿੰਦੇ ਸਤ ਵਚਨ, ਕਹਿੰਦੇ ਕੋਈ ਚੜ੍ਹਾਈ ਕਰਨੀ ਹੈ? ਕਹਿੰਦੇ ਨਹੀਂ, ਚੜ੍ਹਾਈ ਨਹੀਂ ਕਰਨੀ, ਆਪਣੀ ਰਾਖੀ ਕਰਨੀ ਹੈ। ਚੜ੍ਹਾਈ ਤੇ ਕਹਿੰਦੇ ਅਸੀਂ ਵੀ ਨਹੀਂ ਕਿਸੇ ਤੇ ਕੀਤੀ, ਜਿਹੜਾ ਚੜ੍ਹ ਕੇ ਆਇਆ ਉਹਨੂੰ ਜਵਾਬ ਦਿੱਤਾ। ਇਹ ਬਹੁਤ ਚੰਗੀ ਗੱਲ ਹੋਈ ਹੈ ਕਿ ਗੁਰੂ ਹਰਰਾਏ ਸਾਹਿਬ ਤੱਕ ਕੋਈ ਜੰਗ ਜੁੰਗ ਨਹੀਂ ਹੋਈ, ਪਰੰਤੂ ਗੁਰੂ ਹਰਰਾਏ ਸਾਹਿਬ ਕੋਲ ਵੀ ਫੌਜ ਸੀ। ਜਪੋ ਸਤਿਨਾਮ ਸ੍ਰੀ ਵਾਹਿਗੁਰੂ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵੀ ਜੰਗ ਦੇ ਮੈਦਾਨ ਵਿੱਚ ਤੇਗ ਦੇ ਜੋਹਰ ਵਿਖਾਏ, ਤਾਂ ਹੀ ਉਹਨਾਂ ਦਾ ਨਾਮ ਗੁਰੂ ਛੇਵੇਂ ਪਾਤਸ਼ਾਹ ਨੇ ਤੇਗ ਬਹਾਦਰ ਰੱਖਿਆ। ਨਹੀਂ ਤਾਂ ਪਹਿਲਾ ਨਾਮ ਕੀ ਸੀਗਾ? ਤਿਆਗਮਲ। ਤਿਆਗੀ ਸੀਗੇ ਸਾਰੇ ਘਰ ਉਹਨਾਂ ਦੇ, ਬੋਲਦੇ ਨਹੀਂ ਹੁੰਦੇ ਕਿਸੇ ਨਾਲ, ਵੱਖਰਾ ਖਾਣ ਪੀਣ, ਵੱਖਰੀ ਚਾਲ ਢਾਲ। ਕਿਉਂ? ਭਗਤਾਂ ਕੀ ਚਾਲ ਨਿਰਾਲੀ। ਤੇ ਗੁਰੂ ਮਹਾਰਾਜ ਕਹਿੰਦੇ ਤਿਆਗਮਲ ਹੈ ਤੇ ਤਿਆਗੀ ਹੈ। ਪਰ ਜਦ ਦੇਖਿਆ ਨਾ ਜੰਗ 'ਚ ਗੁਰੂ ਛੇਵੇਂ ਪਾਤਸ਼ਾਹ ਨੇ ਤਿਆਗਮਲ ਦੇ ਹੱਥ ਦੀ ਜਦੋਂ ਕਲਾ ਦੇਖੀ, ਕਹਿੰਦੇ ਤਿਆਗਮਲ ਨਹੀਂ ਭਾਈ, ਤੇਰਾ ਨਾਂ ਤਿਆਗਮਲ ਨਹੀਂ, ਤੇਰਾ ਨਾਂ ਤਾਂ ਹੋਣਾ ਚਾਹੀਦਾ ਤੇਗ ਬਹਾਦਰ, ਤੂੰ ਇੰਨਾ ਤੇਗ ਦਾ ਧਨੀ ਹੈ। ਇਹ ਦਸਵਾਂ ਪਾਤਸ਼ਾਹ ਨੇ ਕਮਾਲ ਹੀ ਕਰਤਾ। ਖਾਲਸੇ ਨੂੰ ਕੀ ਕਿਹਾ? ਇਹ ਮੇਰਾ ਖਾਲਸਾ ਜਿਹੜਾ ਨਾ, ਇਹ ਰਾਜਾ ਵੀ ਹੈ ਤੇ ਜੋਗੀ ਵੀ ਹੈ। ਆਪਾਂ ਹੁਣ ਜੋਗ ਰੋਜ਼ ਕਰਦੇ ਹਾਂ, ਹੁਣ ਬਥੇਰਾ ਜੋਗ ਹੋ ਰਿਹਾ ਅੱਜ ਕੱਲ੍ਹ, ਪ੍ਰਾਈਵੇਟ ਤੌਰ ਤੇ ਵੀ ਹੋ ਰਿਹਾ, ਸਰਕਾਰੀ ਤੌਰ ਤੇ ਵੀ ਹੋ ਰਿਹਾ ਜੋਗ। ਪਰ ਇਹ ਜੋ ਜੋਗ ਹੈ ਨਾ ਸਾਧ ਸੰਗਤ ਜੀ, ਜਪੋ ਸਤਿਨਾਮ ਸ੍ਰੀ ਵਾਹਿਗੁਰੂ, ਮੈਂ ਇਸ ਪਾਸੇ ਨਾ ਜਾਵਾਂ, ਇਹ ਜੋਗ ਜੋ ਹੈ ਇਹ ਨੁਕਸਾਨਦਾਇਕ ਹੈ।
ਗੁਰਸਿੱਖ ਦੀ ਇਹ ਰਸਤਾ ਨਹੀਂ ਹੈ ਜੋਗ ਦਾ ਨਾ। ਜੋਗੀਆਂ ਨਾਲ ਤਾਂ ਗੁਰੂ ਮਹਾਰਾਜ ਦੀ ਸਿੱਧੀ ਟੱਕਰ ਹੋਈ ਹੈ। ਗੁਰੂ ਨਾਨਕ ਸਾਹਿਬ ਨੇ ਉਹਨਾਂ ਨੂੰ ਨਿਖੇੜਿਆ, ਇਹਨਾਂ ਨੂੰ, ਇਹਨਾਂ ਦੀ ਨਿਖੇਧੀ ਕੀਤੀ ਹੈ। ਇਹ ਗੋਰਖ, ਚਰਪਟ ਤੇ ਵੱਡੇ ਵੱਡੇ ਜਿਹੜੇ ਗੋਰਖ ਸੀਗੇ, ਇਹ ਜੋਗੀ ਭਗੀਰਥ ਵਰਗੇ, ਉਹ ਸਾਰੇ ਗੁਰੂ ਮਹਾਰਾਜ ਦੇ ਚਰਨਾਂ ਦਾ ਪਾਣੀ ਪੀਂਦੇ ਸੀ ਗੁਰੂ ਨਾਨਕ ਦੇ ਘਰ ਦਾ। ਰਾਣੀ ਕਹਿੰਦੀ, ਨਹੀਂ ਪੁੱਤਰ, ਉਹ ਰਾਜੇ ਨਹੀਂ ਹਨ, ਉਹ ਰਾਜੇ ਵੀ ਹਨ, ਨਾਲੇ ਜੋਗੀ ਵੀ ਹਨ। ਕਹਿੰਦੀ, ਮਾਤਾ, ਇਹਦਾ ਕੀ ਮਤਲਬ ਹੋਇਆ ਰਾਜਾ ਜੋਗੀ? ਕਹਿੰਦਾ, ਪੁੱਤਰ, ਜੇ ਕੋਈ ਚੜ ਕੇ ਜਾਵੇ ਨਾ।